ਸਿੱਧੂ ਮੂਸੇਵਾਲੇ ਦਾ ਕੱਟੜ ਫੈਨ ਪਹੁੰਚ ਗਿਆ ਯਾਦਗਾਰ ਤੇ ਤੇ ਟਾਹਲੀ ਨੂੰ ਜੱਫੀ ਪਾ ਲੱਗਾ ਭੁੱਬਾ ਮਾਰ ਮਾਰ ਰੋਣ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਜਲਦੀ ਜਲਦੀ ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਦੱਸਿਓ ਇਸ ਫੈਨ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਫੈਨ ਵੀ ਪਰੇ ਤੋਂ ਪਰੇ ਨੇ ਤੇ ਸਿੱਧੂ ਮੂਸੇਵਾਲੇ ਦੀ ਉਹ ਟਾਹਲੀ ਜਿਸ ਹੇਠਾਂ ਸਿਵਾ ਬਲਿਆ ਸਿੱਧੂ ਮੂਸੇਵਾਲੇ ਦਾ, ਸਿੱਧੂ ਨੇ ਗੀਤ ਦੇ ਵਿੱਚ ਵੀ ਕਿਹਾ ਸੀ ਕਿ ਟਾਹਲੀ ਹੇਠਾਂ ਸਿਵਾ ਬਲੂਗਾ ਜੱਟ ਦਾ, ਤੇ ਉਸੇ ਟਾਹਲੀ ਦੇ ਹੇਠ ਅੱਜ ਸਿਵਾ ਤਾਂ ਬਲਿਆ, ਯਾਦਗਾਰ ਵੀ ਬਣੀ ਹੈ, ਤੇ ਉਸ ਟਾਹਲੀ ਨੂੰ ਜੱਫੀ ਪਾ ਕੇ ਇਹ ਫੈਨ ਭਾਵੁਕ ਹੋ ਗਿਆ ਤੇ ਭੁੱਬਾਂ ਮਾਰ-ਮਾਰ ਰੋਣ ਲੱਗਾ ਤੇ ਕਹਿੰਦਾ ਕਿ ਸਿੱਧੂ ਦੀ ਯਾਦ ਬਹੁਤ ਆਉਂਦੀ ਹੈ ਤੇ ਇਸ ਟਾਹਲੀ ਦੇ ਵਿੱਚੋਂ ਇੰਜ ਜਾਪਦਾ ਕਿ ਸਿੱਧੂ ਮੂਸੇਵਾਲੇ ਨੂੰ ਜੱਫੀ ਪਾ ਲਈ ਹੋਵੇ। ਸਿੱਧੂ ਨੂੰ ਪਿਆਰ ਕਰਨ ਵਾਲੇ ਵੀ ਪਰੇ ਤੋਂ ਪਰੇ ਨੇ ਤੇ ਉਸ ਨੂੰ ਯਾਦ ਕਰਨ ਦੇ ਤਰੀਕੇ ਉਸਦੇ ਫੈਨਸ ਦੇ ਬਹੁਤ ਹੀ ਵੱਖਰੇ ਨੇ। ਸਿੱਧੂ ਕੁਦਰਤ ਨੂੰ ਪਿਆਰ ਕਰਦਾ ਸੀ ਤੇ ਹਰ ਜਗ੍ਹਾ ਤੇ ਪੂਰੇ ਪਿੰਡ ਦੇ ਵਿੱਚ ਪੰਛੀਆਂ ਦੇ ਲਈ ਉਸਨੇ ਆਲ੍ਹਣੇ ਵੀ ਲਗਾਏ ਹੋਏ ਸੀ। ਇਸ ਟਾਹਲੀ ਦੇ ਤਸਵੀਰ ਤੁਸੀਂ ਬਹੁਤ ਸਾਰੀ ਵੀਡੀਓਜ਼ ਦੇ ਵਿੱਚ ਦੇਖੀ ਹੋਣੀ। ਸਿੱਧੂ ਮੂਸੇਵਾਲਾ ਅਕਸਰ ਇਸ ਟਾਹਲੀ ਦੇ ਹੇਠਾਂ ਬੈਠ ਕੇ ਲਾਈਵ ਹੁੰਦਾ ਹੁੰਦਾ ਸੀ ਤੇ ਗੱਲਾਂ ਕਰਦਾ ਸੀ ਕਿ ਜਦੋਂ ਜੱਟ ਨੇ ਮੁੱਕਣਾ ਤੇ ਇਸ ਟਾਹਲੀ ਹੇਠਾਂ ਸਿਵਾ ਬਲੂਗਾ, ਤੇ ਉਹੀ ਗੱਲ ਸੱਚ ਵੀ ਹੋਈ ਹੈ ਕਿ ਸਿੱਧੂ ਮੂਸੇਵਾਲੇ ਦਾ ਅੰਤਿਮ ਸੰਸਕਾਰ ਇਸ ਟਾਹਲੀ ਦੇ ਹੇਠਾਂ ਕੀਤਾ ਗਿਆ ਸੀ ਤੇ ਉਹ ਫੈਨ ਸਿੱਧੂ ਮੂਸੇਵਾਲੇ ਦੇ ਯਾਦ ਕਰਦੇ ਨੇ ਸਿੱਧੂ ਨੂੰ ਇਸ ਟਾਹਲੀ ਨੂੰ ਜੱਫੀ ਪਾ ਕੇ। ਕੀ ਕਹਿੰਦਾ ਨੌਜਵਾਨ, ਸੁਣੋ।
ਕੀ ਕਹੀਏ ਹੁਣ ਉਹਨਾਂ ਬਾਰੇ, ਸਭ ਕੁਝ ਪਹਿਲਾਂ ਹੀ ਦੱਸ ਗਏ ਆਪਦੇ ਬਾਰੇ, ਹਨਾ। ਦੇਖੋ ਵੀ ਟਾਹਲੀ ਵਾਲੇ ਖੇਤ ਹੋਊ ਸਿਵਾ ਜੱਟ ਦਾ। ਕੋਈ ਆਮ ਇਨਸਾਨ ਤਾਂ ਹੈ ਨਹੀਂ ਸੀ ਉਹ। ਦੇਖੋ ਬਾਕੀਆਂ ਦੇ ਤਾਂ ਸਭ ਸਿਵਿਆਂ 'ਚ ਚੱਲਦੇ ਆ, ਪਰ ਉਹਨਾਂ ਨੇ ਪਹਿਲਾਂ ਹੀ ਦੱਸ ਗਿਆ ਸੀ ਵੀ ਮੇਰਾ ਸਿਵਾ ਕਿੱਥੇ ਬਣਨਾ। ਉਹੀ ਹੈ ਬਸ, ਇਹ ਦੇਖ ਕੇ ਭਾਵੁਕ ਹੋ ਜਾਈਦਾ ਜੀ। ਜਦੋਂ ਵੀ ਆਉਂਦੇ ਇੱਥੇ ਮਨ ਖਰਾਬ ਹੋ ਜਾਂਦਾ ਬਸ।
ਕਿੰਨੇ ਚਿਰ ਤੋਂ ਸੁਣਦੇ ਸੀ?
ਸ਼ੁਰੂ ਤੋਂ ਹੀ ਸੁਣਦੇ ਆ ਰਹੇ ਹਾਂ ਜੀ ਉਹਨੂੰ ਤਾਂ।
ਕਿਹੜੇ ਗਾਣੇ ਕੋਈ ਵਧੀਆ ਲੱਗਦੇ ਹੋਣ ਉਹਨਾਂ ਦੇ ਵੀ ਆਹ ਬਹੁਤ ਵਧੀਆ ਲੱਗਦੇ?
ਕੀ ਕੋਈ ਇੱਕ ਦਾ ਨਾਂ ਹੀ ਹੈ ਨਹੀਂ ਜੀ ਵੀ ਇੱਕ ਦਾ ਨਾਂ ਦੱਸ ਸਕੀਏ ਨਾ, ਸਾਰੇ ਗਾਣੇ ਉਹਨਾਂ ਦੇ ਤਾਂ ਟੌਪ ਕਲਾਸ ਨੇ ਬਸ, ਸਾਰੇ ਹੀ ਸੁਣਦੇ ਰਹੇ ਹਾਂ ਜੀ।
ਕੀ ਕੁਆਲਿਟੀ ਵਧੀਆ ਲੱਗਦੀ ਸੀ?
ਕੁਆਲਿਟੀ ਸਰ ਦੇਖੋ ਜੀ, ਕੁਆਲਿਟੀ ਸੀ ਤਾਂ ਤਾਂ ਹੀ ਆਹ ਕੁਛ ਹੋ ਰਿਹਾ ਅੱਜ, ਹੈ ਨਾ। ਬਾਕੀ ਸਿੰਗਰਾਂ ਤੋਂ ਅਲੱਗ ਸੀਗਾ ਸਾਰਿਆਂ ਤੋਂ, ਪਿੰਡ 'ਚ ਸੀ ਆਪਦੇ 'ਚ, ਦੂਸਰਾ ਦੇਖਦੇ ਆਪਾਂ ਵਿਚਰਦਾ ਸਾਰਿਆਂ 'ਚ, ਆਮ ਆਮ ਲੋਕਾਂ ਵਾਂਗੂ ਵਿਚਰਦਾ ਸੀ ਐਡਾ ਵੱਡਾ ਸਿੰਗਰ ਹੋਣ ਦੇ ਬਾਵਜੂਦ ਵੀ। ਇਹੀ ਕੁਆਲਿਟੀਆਂ ਸੀ ਬਾਈ ਦੀ।
ਕਦੇ ਮਿਲਣ ਦਾ ਮੌਕਾ ਮਿਲਿਆ?
ਨਹੀਂ ਸਰ, ਇੱਦਾਂ ਫੇਸ ਟੂ ਫੇਸ ਤਾਂ ਨਹੀਂ ਮਿਲੇ। ਜਦੋਂ ਇੱਥੇ ਕਿਸਾਨੀ ਅੰਦੋਲਨ 'ਚ ਸੀਗੇ ਬਾਈ ਨੂੰ ਉਦੋਂ ਦੇਖਿਆ ਸੀ ਪਹਿਲੀ ਵਾਰ।